ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਹੋ ਗਏ ਰੈਡੀ ਤੇ 343 ਕਿਲੋਮੀਟਰ ਹੈ ਇੱਥੇ ਫਰਾਂਸ ਪੈਰਿਸ ਜਾਣਾ ਤੇ ਟਾਈਮ ਵੱਜ ਗਏ ਸਵੇਰ ਦੇ 4। 3 ਵਜੇ ਮੈਂ ਉੱਠ ਗਿਆ ਤਾ, ਵਰਕਆਊਟ ਕੀਤਾ ਤੇ ਹੁਣ ਆਪਾਂ ਹੋ ਗਏ ਇਹਨੂੰ। ਆ ਜਾਓ ਤੁਹਾਨੂੰ ਦਿਖਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, I hope ਤੁਸੀਂ ਸਾਰੇ ਠੀਕ ਹੋਵੋਗੇ। ਧਿਆਨ ਰੱਖਿਆ ਕਰੋ ਆਪਣਾ ਆਪਣਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦਿਨ ਚੜ੍ਹ ਗਿਆ ਫਰਾਂਸ ਵਿੱਚ, ਟਾਈਮ 7 ਵੱਜ ਗਏ, 134 ਕਿਲੋਮੀਟਰ ਰਹਿ ਗਿਆ। ਇੱਕ ਮੈਂ 45 ਮਿੰਟ ਦੀ ਬ੍ਰੇਕ ਲੈਣੀ ਪੈਣੀ ਮੈਨੂੰ। ਪੈਰਿਸ 'ਚ ਬਹੁਤ ਟਾਈਮ ਲੱਗ ਜਾਂਦਾ, ਟ੍ਰੈਫਿਕ ਬਹੁਤ ਆ ਤੇ ਅੱਜ ਮੌਸਮ ਵੀ ਬੱਦਲ ਜਿਹੇ ਹੋਏ ਹੋਏ ਆ। 45 ਮਿੰਟ ਦੀ ਲੈ ਲੈਂਦੇ ਆ ਬ੍ਰੇਕ, ਫੇਰ ਤੁਰਦੇ ਆ ਅੱਗੇ ਨੂੰ। ਆਪਾਂ ਭਰਾਵੋ ਬ੍ਰੇਕ ਲੈ ਲਈ, 45 ਮਿੰਟ ਹੋ ਚੱਲੇ, 42 ਹੋ ਗਏ ਤੇ 88 ਕਿਲੋਮੀਟਰ ਰਹਿ ਗਿਆ ਇੱਥੇ ਦੇ ਜਿੱਥੇ ਅਨਲੋਡ ਕਰਨਾ। ਤੇ ਰੋਟੀ ਪਾਣੀ ਛਕ ਲਿਆ। ਵੀਰੋ, ਆਪਾਂ ਅਨਲੋਡਿੰਗ ਵਾਲੀ ਜਗ੍ਹਾ ਪਹੁੰਚ ਗਏ ਵੇ ਤੇ ਬੈਲਟਾਂ ਓਪਨ ਕਰਤੀਆਂ ਵਾ, ਦੋ ਤਿੰਨ ਚੱਕੀਆਂ, ਬਾਕੀ ਫਿਰ ਜ਼ਿਆਦਾ ਹੋਣੇ ਨਾ। ਖੋਲ੍ਹ ਕੇ ਇੱਥੇ ਟੰਗਤੀਆਂ ਇਹ, ਨਾਲ ਨਾਲ ਫਿਰ ਚੱਕੀ ਜਾਣੀਆਂ। ਜਗ੍ਹਾ ਹੈ ਨਹੀਂ ਅੱਗੇ ਲੰਘਣ ਨੂੰ। ਅਜੇ ਵੇਟਿੰਗ 'ਚ ਹੈ, ਇੱਕ ਗੱਡੀ ਹੈ ਮੇਰੇ ਅੱਗੇ ਲੱਗੀ ਵੀ, ਉਹਦੇ ਬਾਅਦ ਮੇਰਾ ਨੰਬਰ ਆਉਣਾ। ਆਪਣਾ ਆ ਗਿਆ ਨੰਬਰ, ਰੈਂਪ 'ਤੇ ਲਾਤੀ ਗੱਡੀ। ਅਨਲੋਡਿੰਗ ਹੋ ਗਈ ਵੀ ਸਟਾਰਟ। ਆਪਾਂ ਨੂੰ ਆ ਗਿਆ ਨਵਾਂ ਲੋਡ, 70 ਕਿਲੋਮੀਟਰ ਇੱਥੇ ਦੇ। ਚੱਲਦੇ ਹਾਂ ਹੁਣ ਆਪਾਂ ਉੱਧਰ ਨੂੰ। ਮੈਂ ਪੈਰਿਸ ਦੇ ਵਿੱਚ ਤੇ ਆਇਆ, ਬਹੁਤ ਦੁਖੀ ਹੋਇਆ, ਟ੍ਰੈਫਿਕ 'ਚ ਇੰਨਾ ਟਾਈਮ ਲੱਗ ਗਿਆ, 2-2.5 ਘੰਟੇ ਲੱਗ ਗਏ ਮੈਨੂੰ। ਹੁਣ ਟਰੱਕ ਲੋਡ ਹੋਣ ਲੱਗਿਆ। ਇਹ ਚੋਂ ਕੱਢ ਕੇ ਇਹ 'ਚ ਰੱਖਿਆ ਕਰਦੇ। ਆਪਾਂ ਇੱਕ ਜਗ੍ਹਾ ਲੋਡ ਕਰਕੇ ਹੁਣ ਦੂਜੀ ਜਗ੍ਹਾ ਚੱਲਿਆ ਵਾ ਮੈਂ। ਇਹ ਪਿੰਡ ਕ੍ਰੋਸ ਕਰਕੇ ਉਹ ਕੰਪਨੀ ਆਣੀ, ਉੱਥੇ ਤੇ ਫਿਰ ਲੋਡ ਕਰਨਾ। 2 ਕਿਲੋਮੀਟਰ ਰਹਿ ਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਟਾਈਮ ਹੈਗਾ ਫਰਾਂਸ 'ਚ, ਪਾਰਕਿੰਗ 'ਚ ਖੜ੍ਹ ਗਿਆ ਤਾ ਕੱਲ੍ਹ ਟਾਈਮ ਨਾਲ ਹੀ, ਤੇ ਮੈਂ ਉੱਠ ਕੇ ਵਰਕਆਊਟ ਕਰਿਆ ਕਰਦਾ ਤਾ। ਇਹ ਪਾਰਕਿੰਗ ਇੱਥੇ ਤੇ 1 ਘੰਟੇ ਦਾ ਰਸਤਾ ਜਿੱਥੇ ਤੋਂ ਮੈਂ ਲੋਡ ਕਰਨੀ। ਜਦ ਤਾਈਂ ਮੇਰਾ ਟਰੱਕ ਨਹੀਂ ਨਾ ਫੁੱਲ ਹੁੰਦਾ, ਜਦ ਤਾਈਂ ਮੈਂ ਸਵੀਡਨ ਨਹੀਂ ਜਾਣਾ। ਅਜੇ ਹੈਗੀ ਹੈ ਜਗ੍ਹਾ, ਦੇਖਦੇ ਹਾਂ ਇਹ ਲੋਡ ਨਾ ਫੁੱਲ ਹੋ ਜਾਂਦਾ ਕਿ ਨਹੀਂ। ਤੇ ਤੁਸੀਂ ਜੁੜੇ ਰਹੋ ਮੇਰੇ ਸਫ਼ਰ ਨਾਲ। ਵਰਕਆਊਟ ਕਰਕੇ ਫਰੈਸ਼ ਹੋ ਗਿਆ, ਫਿਰ ਤੁਰ ਪੈਣਾ ਇੱਥੇ ਤੇ। ਹਾਂਜੀ ਭਰਾਵੋ, ਆਪਾਂ ਹੋ ਗਏ ਰੈਡੀ ਤੇ ਇੱਥੇ ਤੇ 1 ਘੰਟੇ ਦਾ ਰਸਤਾ ਹੈ। 8:30 ਵਜੇ ਆਉਣੀ ਕੰਪਨੀ ਓਪਨ ਤੇ ਮੇਰੇ ਕੋਲ ਟਾਈਮ ਅਜੇ ਹੈਗਾ, 6 ਵਜੇ ਜੇ ਇੱਥੇ। ਚਾਹ ਬਣਾ ਕੇ ਪੀਆ ਕਰਦਾ। ਚੱਲਦੇ ਆ ਫਿਰ, ਦਿਖਾਉਂਦੇ ਆ ਤੁਹਾਨੂੰ ਪਿੰਡਾਂ ਵਿੱਚ ਹੀ ਲੰਘ ਕੇ ਜਾਣਾ, ਤੁਹਾਨੂੰ ਦਿਖਾਉਂਦੇ ਆ ਮਾਹੌਲ। ਵੀਰੋ, ਆਪਾਂ ਕਰਤੀ ਸ਼ਿਫਟ ਸਟਾਰਟ, 6:30 ਹੋ ਗਏ, 7:30 ਪਹੁੰਚ ਜਾਣਾ ਉੱਥੇ। ਤੇ ਹੁਣ ਨਵੀਂ ਜਗ੍ਹਾ ਕੈਂਪਿੰਗ ਕਰਾਂਗੇ। ਆਪਣਾ ਹਿਸਾਬ ਕਿਤਾਬ ਕੈਂਪਿੰਗ ਵਾਲਾ ਹੀ ਹੈ। ਇਹ ਹੈ ਜੀ ਸੁਬਹ ਸਵੇਰ ਦਾ ਮਾਹੌਲ। ਆਪਾਂ ਕ੍ਰੋਸ ਕਰ ਰਹੇ ਪਿੰਡ। ਸਫਾਈ ਦੇਖੋ ਵੀਰੋ ਕਿੰਨੀ ਆ।
Cross the roundabout and take the second.
ਕਣਕਾਂ ਵੱਢ ਕੇ ਖੇਤਾਂ 'ਚ ਫੇਰ ਕੁਛ ਬੀਜਤਾ ਵਾ, ਮੱਕੀ ਹੋਈ ਲੱਗਦੀ ਮੈਨੂੰ ਤਾਂ। 46 ਕਿਲੋਮੀਟਰ ਰਹਿ ਗਿਆ ਮੇਰਾ ਲੋਡਿੰਗ ਵਾਲਾ ਪਲੇਸ। ਵੀਰੋ, ਸੂਰਜ ਚੜ੍ਹ ਗਿਆ ਤੇ ਆਪਾਂ ਆਪਣੀ ਲੋਕੇਸ਼ਨ 'ਤੇ ਪਹੁੰਚਣੇ ਵਾਲੀ ਆ। ਉਹ ਤਾਂ ਬੱਦਲ ਵੀ ਹੋਇਆ ਵਾ, ਪਰ ਅੱਜ ਸੂਰਜ ਚੜ੍ਹ ਜਾਣਾ। ਮੈਂ ਕੰਪਨੀ ਦੇ ਬਾਹਰ ਪਹੁੰਚ ਗਿਆ ਵਾ, ਪਰ ਕੰਪਨੀ ਦਾ ਗੇਟ 8:30 ਵਜੇ ਐਂਟਰੀ ਹੋਣੀ। ਤੇ ਪਿੰਡ 'ਚ ਆ ਕੰਪਨੀ ਤੇ ਇੱਧਰ ਟਰੱਕਾਂ ਦੀ ਪਾਰਕਿੰਗ ਆ। ਲਓ ਵੀਰੋ, ਆਪਾਂ ਲੋਡ ਕਰਕੇ, ਦੋ ਪਾਇਲਟ ਲੋਡ ਕਰਨੇ ਦੇ ਕਰਕੇ ਫੇਰ ਉੱਥੇ ਖੜ੍ਹ ਗਏ ਤੇ ਚਰਨੋਂ ਭੇਜਤੀ ਫੋਟੋ CMR ਦੀ। ਹੁਣ ਜਦ ਉਹਦਾ ਅਗਲਾ ਆਊਗਾ ਸ਼ਡਿਊਲ ਤਾਂ ਫਿਰ ਤੁਰ ਪਾਂਗੇ ਉੱਧਰ ਨੂੰ। ਜੇ ਕਹੂੰਗੀ ਸਵੀਡਨ ਨੂੰ ਚੱਲ ਪਿਆ, ਸਵੀਡਨ ਚੱਲ ਜਾਣਾ, ਜੇ ਲੋਡ ਕਰਨਾ ਤਾਂ ਲੋਡ ਕਰ ਲਾਂਗੇ। ਤੇ ਹੁਣ ਆਪਾਂ ਵੇਟ ਕਰਦੇ ਆ, ਪਾਰਕਿੰਗ ਖੜਕਾ ਆ ਖੜ੍ਹ ਗਿਆ ਮੈਂ। ਹਾਂਜੀ ਭਰਾਵੋ, ਆਪਾਂ ਬੈਲਜੀਅਮ ਨੂੰ ਚੱਲੇ, ਪੋਰਟ ਪਰ ਟਰਾਲਾ ਕੱਟਣਾ ਤੇ ਨਵਾਂ ਚੱਕਣਾ। ਤੇ ਮੈਡਮ ਦਾ ਆ ਗਿਆ ਤਾ ਮੈਸੇਜ, ਰੋਟੀ ਪਾਣੀ ਛਕ ਕੇ ਤੁਰ ਪਿਆ ਤਾ ਫਿਰ ਮੈਂ।
200 ਕਿਲੋਮੀਟਰ ਰਹਿ ਗਿਆ ਇੱਥੇ ਦੇ, 2.75 ਘੰਟੇ ਲੱਗਣੇ। ਲੱਗਿਆ ਵਾ ਕਿਸਾਨ ਵਾਹਣ ਖੇਤੀ। ਗਾਣੇ ਛੱਡੇ ਫੁੱਲ ਆਵਾਜ਼ 'ਚ, ਚੱਸ ਲਈਦੇ, ਜ਼ਿੰਦਗੀ ਦੇ ਨਜ਼ਾਰੇ ਲਈਦੇ। ਸਫ਼ਰ ਰਹਿ ਗਿਆ ਹੁਣ 165 ਕਿਲੋਮੀਟਰ। ਖੁੱਲ੍ਹੀਆਂ ਜ਼ਮੀਨਾਂ, ਖੁੱਲ੍ਹੇ ਮੈਦਾਨ ਇਹਦੇ, ਬੜੇ ਬੜੇ ਟਰੈਕਟਰ ਹੈਗੇ। ਵੀਰੋ, ਬੱਦਲ ਦੇਖੋ ਕਿੰਨੇ ਸੋਹਣੇ ਆ। ਮੈਂ 137 ਕਿਲੋਮੀਟਰ ਰਹਿ ਗਿਆ, ਮੈਂ ਬੈਲਜੀਅਮ 'ਚ ਐਂਟਰ ਹੋਣੇ ਵਾਲਾ ਹੀ ਆ। ਭਰਾਵੋ, ਆਪਾਂ ਹੋ ਗਏ ਬੈਲਜੀਅਮ 'ਚ ਐਂਟਰ। ਇਹ ਬਾਰਡਰ ਦੇ ਬੋਰਡ ਹੈ ਤੇ ਹੁਣ ਕੰਟਰੀ ਬਿਗਿਨ ਕਰਕੇ 73 ਕਿਲੋਮੀਟਰ ਰਹਿ ਗਿਆ ਫਿਰ ਪੋਰਟ। ਉੱਥੇ ਟਰਾਲਾ ਕੱਟ ਗਿਆ, ਨਵਾਂ ਟਰਾਲਾ ਚੱਕਾਂਗੇ। ਭਰਾਵੋ, ਬੱਦਲ ਦੇਖ ਕੇ ਰੂਹ ਖੁਸ਼ ਹੋ ਗਈ। ਮੈਂ ਇਹ ਟਰਾਲਾ ਕੱਟ ਗਿਆ, ਨਵਾਂ ਟਰਾਲੇ ਦਾ ਵੀ ਆ ਗਿਆ ਮੈਸੇਜ, ਨਵਾਂ ਟਰਾਲਾ ਚੱਕ ਕੇ ਫਿਰ ਫਰਾਂਸ 'ਚ ਜਾ ਕੇ ਖੜ੍ਹਨਾ, ਉੱਥੇ ਨਹਾਉਂਗੇ ਧੋਉਂਗੇ, ਕੋਈ ਪੰਪ 'ਤੇ ਖੜਾਂਗੇ। 37 ਕਿਲੋਮੀਟਰ ਰਹਿ ਗਿਆ, ਪਹੁੰਚਣੇ ਵਾਲਾ ਹੀ ਆ। ਬੱਦਲ ਦੇਖੋ ਵੀਰੋ ਕਿੰਨੇ ਸੋਹਣੇ ਆ। ਉਹ ਦੇਖੋ ਫੁੱਲ ਕਿੰਨੇ ਸੋਹਣੇ ਲੱਗਦੇ। ਦਾਸ ਹੁਣੀ ਪਹੁੰਚ ਗਏ ਪੋਰਟ ਪਰ, ਤੇ ਪੋਰਟ ਤੇ ਪਹਿਲਾਂ ਅੱਧੇ ਘੰਟੇ ਦੀ ਬ੍ਰੇਕ ਲੈਣੀ ਪੈਣੀ, ਮੇਰਾ ਟਾਈਮ ਖਤਮ ਹੋ ਚੱਲਿਆ। ਮੈਨੂੰ ਬ੍ਰੇਕ ਲੈਣੀ ਪੈਣੀ ਅੱਧੇ ਘੰਟੇ ਦੀ, ਫਿਰ ਮੈਂ ਐਂਟਰ ਹੋਊਂਗਾ ਅੰਦਰ। ਟ੍ਰੈਫਿਕ ਮਿਲ ਗਈ, ਨਹੀਂ ਤਾਂ ਮੈਂ ਪਹੁੰਚ ਜਾਣਾ ਤਾ। ਹੁਣ ਬ੍ਰੇਕ ਲੈ ਕੇ ਫਿਰ ਪਹੁੰਚਣਾ ਪੈਣਾ। ਟਰਾਲਾ ਮੈਂ ਕੱਟਤਾ, 1 ਮਿੰਟ ਐਕਸਟਰਾ ਚਲਾਉਣੀ ਪਈ, ਮੈਂ ਅੰਦਰ ਸਿੱਧੇ ਲੈ ਆਇਆ ਪੋਰਟ ਦੇ ਅੰਦਰ। ਤੇ ਹੁਣ ਮੈਂ ਬ੍ਰੇਕ ਲਿਆ ਤਾਂ 35 36 ਮਿੰਟ ਹੋ ਗਏ ਖੜ੍ਹੇ ਨੂੰ। ਤੇ ਨਵਾਂ ਟਰਾਲਾ ਚੱਕਣਾ। 610 ਕਿਲੋਮੀਟਰ ਆ ਹੁਣ।
ਅੱਜ ਮੈਂ ਚਲਾਉਂਗਾ 3 ਘੰਟੇ, ਕੱਲ੍ਹ ਨੂੰ ਚਲਾਉਂਗਾ 4-5 ਘੰਟੇ। ਭਰਾਵੋ, ਆਪਾਂ ਨਵਾਂ ਲੋਡ ਲੈ ਕੇ ਤੁਰ ਪਏ
After 350 meters, turn left, then turn right.
ਤੇ 3-4 ਘੰਟੇ ਚਲਾਗਾ, ਲਾ ਦੇਣੀ ਪਾਰਕਿੰਗ। ਫਿਰ ਮੈਂ ਟਰੱਕ ਲਾਤਾ ਪਾਰਕਿੰਗ, ਨਹਾ ਧੋਇਆ ਤੇ ਹੁਣ ਇਹ ਬਲੋਗ ਦੀ ਇੱਥੇ ਸਮਾਪਤੀ। ਬਾਕੀ 300, 350 ਕਿਲੋਮੀਟਰ ਰਹਿ ਗਿਆ, ਕੱਲ੍ਹ ਨੂੰ ਕਰਾਂਗੇ ਖਾਲੀ, ਇਹ ਦੇਖਾਂਗੇ ਅਗਲਾ ਮਾਹੌਲ। ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।